ਸਾਡੀ ਖਬਰ।
ਦੋ ਲੜਕੇ ਸਮੇਤ ਇੱਕ ਕੰਪਿਊਟਰ ਕੰਡਾ ਇਹਨਾਂ ਨੇ 150 ਗ੍ਰਾਮ ਹੀਰੋਇਨ ਦੇ ਨਾਲ ਇਹਨੂੰ ਅਰੈਸਟ ਕੀਤਾ ਹੈ। ਉਹਨਾਂ 1000 ਰੁਪਈਆ ਉਹ ਦੇ ਰਿਹਾ ਸੀ ਇਹਨਾਂ ਨੂੰ ਤੀਜਾ ਕਲਪਰੇਟ, ਔਰ ਇਹ ਉਹਦੇ ਲਈ ਕੰਮ ਕਰ ਰਹੇ ਆ, ਕਿਹਦੇ ਲਈ ਕਰ ਰਹੇ ਉਹ ਤੁਹਾਨੂੰ ਤਫਤੀਸ਼ ਦੇ ਦੌਰਾਨ ਉਹਦੀ ਅਰੈਸਟ ਤੋਂ ਬਾਅਦ ਹੀ ਕੀਤਾ ਜਾ ਸਕਦਾ ਹੈ, ਕਈ ਆਪਣੇ ਬਚਾਅ ਲਈ ਵੀ ਕਹਿ ਸਕਦਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਹੁਣ ਨਸ਼ਾ ਤਸਕਰਾਂ ਨੇ ਅੱਗੇ ਦਿਹਾੜੀ ਤੇ ਨੌਜਵਾਨ ਰੱਖ ਲਏ ਆ ਤੇ ਉਹ ਉਹਨਾਂ ਨੂੰ ਆਪਣਾ ਨਸ਼ਾ ਵੇਚਣ ਦੇ ਲਈ ਭੇਜਦੇ ਆ ਤੇ ਬਕਾਇਦਾ ਉਹਨਾਂ ਨੂੰ ਦਿਹਾੜੀ ਵੀ ਦਿੰਦੇ ਆ। ਇਹ ਉਦੋਂ ਖੁਲਾਸਾ ਹੋਇਆ ਜਦੋਂ Faridkot ਪੁਲਿਸ ਨੂੰ ਇੱਕ ਸੇਫ ਪੰਜਾਬ ਜਿਹੜੀ ਮੁਹਿੰਮ ਆ ਉਸ ਦੇ ਰਾਹੀਂ ਸੂਚਨਾ ਮਿਲੀ ਕਿ ਕੁਝ ਵਿਅਕਤੀ ਨਸ਼ਾ ਵੇਚ ਰਹੇ ਆ। ਜਦੋਂ CIA staff Faridkot ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਨੇ ਛਾਪਾ ਮਾਰਿਆ ਤਾਂ ਪੰਜ ਗਰਾਈ ਮਲਕਿਆਂ ਵਾਲੀ ਰੋਡ ਤੇ ਦੋ ਨੌਜਵਾਨ ਉਹਨਾਂ ਨੇ ਗ੍ਰਿਫਤਾਰ ਕੀਤੇ, ਵਿੱਕੀ ਤੇ ਹਰਦੀਪ, ਤੇ ਇਹਨਾਂ ਦੇ ਕੋਲੋਂ 150 ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਤੋਲ ਕੇ ਦਿੰਦੇ ਆ ਉਹ ਬਰਾਮਦ ਹੋਇਆ। ਜਦੋਂ ਥਾਣੇ ਲਿਆ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਉਹ ਤਾਂ ਕਿਸੇ ਹੋਰ ਨਸ਼ਾ ਤਸਕਰ ਦਾ ਨਸ਼ਾ ਵੇਚ ਰਹੇ ਆ ਤੇ ਉਹ ਸਾਰੇ ਪੈਸੇ ਵੱਟ ਕੇ ਸ਼ਾਮ ਨੂੰ ਉਸ ਨੂੰ ਦਿੰਦੇ ਆ ਤੇ ਉਹ ਇਸ ਦੇ ਬਦਲੇ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਪ੍ਰਤੀ ਵਿਅਕਤੀ ਦਿਹਾੜੀ ਵਜੋਂ ਦਿੰਦਾ ਹੈ ਰੋਜ਼ਾਨਾ।
ਐਸਐਸਪੀ ਸਾਹਿਬ ਸ਼੍ਰੀਮਤੀ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੱਲ੍ਹ ਇੱਕ ਸੇਫ ਪੰਜਾਬ ਤੇ ਸਾਨੂੰ ਇਨਫੋਰਮੇਸ਼ਨ ਆਈ ਸੀ, ਤੋਂ ਉਸ ਟਿਪਸ ਦੇ ਉੱਤੇ ਕੰਮ ਕਰਦੇ ਹਾਂ CIA Jaito ਦੀ ਪੁਲਿਸ ਪਾਰਟੀ, ਜਿਹੜੀ ਕਿ ਐਸਆਈ ਚਰਨਜੀਤ ਸਿੰਘ ਨੂੰ ਲੀਡ ਕਰ ਰਹੇ ਸੀ, ਇਹਨਾਂ ਨੇ ਪੰਜ ਗਰਾਈ ਦੇ ਕੋਲ ਨੇੜੇ ਸੂਏ ਦੇ ਕੋਲੋਂ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਇੱਕ ਵਿੱਕੀ ਸਿੰਘ ਉਰਫ ਵਿੱਕੀ ਸਨ of Kishan Singh ਹੈ ਔਰ ਇਹ ਜੀਵਨ ਸਿੰਘ ਨਗਰ ਪੰਜ ਗਰਾਈਆਂ ਦਾ ਹੀ ਰਹਿਣ ਵਾਲਾ ਹੈ। ਇਹਦੇ ਨਾਲ ਹਰਦੀਪ ਸਿੰਘ ਹੈ। ਇਹ ਦੋ ਲੜਕੇ ਸਮੇਤ ਇੱਕ ਕੰਪਿਊਟਰ ਕੰਡਾ ਇਹਨਾਂ ਨੇ 150 ਗ੍ਰਾਮ ਹੀਰੋਇਨ ਦੇ ਨਾਲ ਇਹਨੂੰ ਅਰੈਸਟ ਕੀਤਾ ਹੈ। ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗ ਰਿਹਾ ਸੀ ਇਹ ਦੋਨੋਂ ਸੇਲ ਕਰ ਰਹੇ, ਵੇਚ ਰਹੇ ਸੀ, ਜਿਹਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ 85 ਮਿਤੀ 30/5/25 ਥਾਣਾ ਦਰਜ ਕੀਤਾ ਗਿਆ ਹੈ। ਤੋ ਇਹਦੀ ਸਦਰ ਕੋਟਕਪੂਰਾ ਤੋਂ ਇਹਦੀ ਤਹਿਕੀਕਾਤ ਚੱਲ ਰਹੀ ਹੈ। ਅਗਾਂਹ ਜੋ ਪਤਾ ਲੱਗੇਗਾ ਇਹਨਾਂ ਦਾ ਕਿ ਇਹ ਵਾਕਈ ਇਹਨਾਂ ਨੇ ਜੋ ਗੱਲ ਦੱਸੀ ਹੈ ਕਿ ਇਹ ਉਹਨਾਂ 1000 ਰੁਪਈਆ ਉਹ ਦੇ ਰਿਹਾ ਸੀ ਇਹਨਾਂ ਨੂੰ ਤੀਜਾ ਕਲਪਰੇਟ, ਔਰ ਇਹ ਉਹਦੇ ਲਈ ਕੰਮ ਕਰ ਰਹੇ ਆ, ਕਿਹਦੇ ਲਈ ਕਰ ਰਹੇ ਉਹ ਤੁਹਾਨੂੰ ਰਿਮਾਂਡ ਤੋਂ ਬਾਅਦ ਇਹਨਾਂ ਦੀ ਤਹਿਕੀਕਾਤ ਕਰਕੇ ਕਲੀਅਰ ਕੀਤਾ ਜਾਏਗਾ।
ਪੁੱਛਗਿੱਛ 'ਤੇ ਆਇਆ ਕਿ ਉਹ 1000 ਰੁਪਏ ਪ੍ਰਤੀ ਦਿਨ ਦਿੰਦਾ ਸੀ ਇਹਨਾਂ ਦੋਨਾਂ ਨੂੰ, ਕਿਸ ਤਰ੍ਹਾਂ?
ਇਹ ਜੋ ਕੰਟੈਂਟਸ FIR ਦੇ ਸਾਹਮਣੇ ਆਏ ਆ ਉਹਦੇ ਤਹਿਤ ਇਹ ਮੁੱਢਲੇ ਤੌਰ ਤੇ ਦੱਸ ਰਹੇ ਆ, ਪਰ ਇਸ ਗੱਲ ਨੂੰ ਪੁਖਤਾ ਤਫਤੀਸ਼ ਦੇ ਦੌਰਾਨ ਉਹਦੀ ਅਰੈਸਟ ਤੋਂ ਬਾਅਦ ਹੀ ਕੀਤਾ ਜਾ ਸਕਦਾ ਹੈ, ਕਈ ਆਪਣੇ ਬਚਾਅ ਲਈ ਵੀ ਕਹਿ ਸਕਦਾ ਹੈ, ਪਰ ਇਹ ਗੱਲ ਕਲੀਅਰ ਕਰਕੇ ਇਹ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਫਰਦਰ ਜੋ ਸਾਨੂੰ ਪਤਾ ਲੱਗਦਾ ਉਹ ਅਪਡੇਟਸ ਦਿੱਤੀ ਜਾਏਗੀ।
ਜੇ ਉਹਦੀ ਗ੍ਰਿਫਤਾਰੀ ਹਜੇ ਬਾਕੀ ਹੈ ਜਿਹਦਾ ਸਮਾਨ ਸੀ ਇਹ?
ਹਾਂਜੀ, ਉਹਦੀ ਗ੍ਰਿਫਤਾਰੀ ਬਾਕੀ ਹੈ, ਉਹ ਆਪਣੀ ਪੁਲਿਸ ਪਾਰਟੀ ਲੱਗੀ ਹੋਈ ਹੈ, ਤੋ ਉਹ ਵੀ ਗ੍ਰਿਫਤਾਰ ਅਸੀਂ ਜਲਦੀ ਕਰ ਲਾਂਗੇ। ਦੋ ਲੜਕੇ ਸਮੇਤ ਇੱਕ ਕੰਪਿਊਟਰ ਕੰਡਾ ਇਹਨਾਂ ਨੇ।